ਬਸੰਤ ਪੰਚਮੀ ਇੰਜੋਏ ਕਰ ਰਹੇ ਆ ਜੀ। ਤੁਸੀਂ ਵੀ ਇੰਜੋਏ ਕਰ ਸਕਦੇ ਹੋ ਪ੍ਰਿੰਸ ਵੀ ਹੁਸ਼ਿਆਰਪੁਰੀ ਦੇ ਨਾਲ। ਇੰਜੋਏ ਬਸੰਤ ਪੰਚਮੀ। ਵਾਹ, ਦੇਖ ਸਕਦੇ ਹੋ ਆਸਮਾਨ ਦੇ ਵਿੱਚ ਪਰੀਆਂ ਹੀ ਪਰੀਆਂ, ਗੁੱਡੇ ਹੀ ਗੁੱਡੇ, ਫੁੱਲ ਨਜ਼ਾਰੇ। ਵਾਹ, ਅਲਟੀਮੇਟ ਵੈਦਰ। ਵਾਹ ਜੀ ਵਾਹ। ਅਸਮਾਨਾਂ ਦੇ ਉੱਤੇ ਚੜੀਆਂ ਲੱਗੀਆਂ ਦੀਆਂ ਅੰਬਰੀ ਗੁੱਡੀਆਂ, ਦੇਖ ਸਕਦੇ ਹੋ ਨਜ਼ਾਰੇ। ਵਾਹ ਜੀ ਵਾਹ। ਖੜਾ ਕਰ ਲੈ ਇਹਨੂੰ, ਹਾਂ ਏਦਾਂ। Wow, ultimate.
ਉਧਰੋਂ ਕੱਢ ਦੇਣਾ ਬਾਹਰ ਨੂੰ। ਕੱਢ ਦੇ ਤੁਸੀਂ ਨਾਲ ਦਾ ਤੁਹਾਨੂੰ
ਹੱਥ ਤੇ ਲੱਗ ਜਾਣ ਬਰੇ।
ਆਹ ਇੱਕ ਤਰੀਕਾ ਵੇ।
ਬਸ।
ਕੋਈ ਖਿੱਚੀ ਜਾਵੇ, ਕੋਈ ਖਿੱਚੀ ਨਹੀਂ।
Wow, ultimate.
ਨਹੀਂ ਨਹੀਂ ਆ।
ਵਾਹ, ਇੰਜੋਏ ਬਸੰਤ ਪੰਚਮੀ।
ਨਾ ਹੁਣ ਯਾਰ ਏਦਾਂ ਥੋੜੀ ਆ, ਤੂੰ ਕੱਲਾ
ਵਾਹ
ਸਾਰਿਆਂ ਨੇ ਉਡਾ ਇਹ ਆ ਗਈ।
ਵਾਹ ਜੀ ਵਾਹ।
ਤੇ ਉਹ ਹੀ ਉਡਾ।
Full fun. Enjoy all of you. Basant Panchami. ਵਾਹ ਜੀ ਵਾਹ, ਨਜ਼ਾਰੇ ਲਓ ਜੀ।
ਹਵਾ ਕੀ ਲਿਖੀ ਹੈ ਮੇਰੀ ਰਾਸੀਆਂ ਮੈਂ, ਤੇਰੀ ਚੜ੍ਹਦੀ ਜਵਾਨੀ ਮੇਰਾ ਪਾਰਾ ਗੋਰੀ, ਕਰਵਾ ਕੇ ਹਟੇਗਾ ਕੋਈ ਕਾਰਾ ਗੋਰੀ।
ਵਾਹ ਜੀ ਵਾਹ,
ਚੰਡੀਗੜ੍ਹ ਸੀਜ ਕਰੇ ਹਰਿਆਣੇ ਵਾਲੇ, ਟੇਢੀ ਅੱਖ ਤੋਂ ਕਰ ਤੂੰ ਇਸ਼ਾਰਾ।
ਫੁੱਲ ਇੰਜੋਏ ਬਸੰਤ ਪੰਚਮੀ। ਵਾਹ ਜੀ ਵਾਹ। ਆਓ ਜੀ, ਆ ਗੁੱਡਾ ਜਾ ਰਿਹਾ ਸਾਡਾ। ਆਹਾ ਹਾ, ਏ ਗਿਆ ਗੁੱਡਾ ਜੀ ਆ।
ਐਵੇਂ ਜੀ ਨੀ ਚੰਡੀਗੜ੍ਹ ਲੱਗਦਾ, ਦਿੱਲੀ ਚੰਡੀਗੜ੍ਹ ਵਾਲਿਆਂ ਨੇ ਲਾਏ ਹੋਏ ਆ।
ਵਾਹ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਨਜ਼ਾਰੇ ਬੰਨੇ ਪਏ ਆ ਜੀ ਗੁੱਡਿਆਂ ਦੇ, ਗੁੱਡੇ ਪਰੀਆਂ ਦੇਖੋ ਨਜ਼ਾਰੇ ਪੂਰੇ।
ਐਵੇਂ ਜੀ ਨੀ ਚੰਡੀਗੜ੍ਹ ਲੱਗਦਾ, ਦਿੱਲੀ ਚੰਡੀਗੜ੍ਹ ਵਾਲਿਆਂ ਨੇ ਲਾਏ ਹੋਏ ਆ।
ਵਾਹ ਜੀ ਵਾਹ। ਓ ਆ ਗਈ ਪਰੀ।
ਭਾਈ ਪੇਚਾ ਨਾ ਭਾਈ।
ਨੀ ਉੱਡਦਾ
ਕਹਦੇ ਉਹਨੂੰ, ਕਹਦੇ ਇਸ਼ਾਰਾ ਕਰ।
ਨਹੀਂ, ਕੋਈ ਵੀ ਨਹੀਂ ਉਡਾਉਂਦਾ ਪਿਆ।
ਦਾ ਨੀ ਐਵੇਂ ਉੱਡਦਾ, ਖਾਤੇ ਨਾ ਲਈ ਵੱਖਰੇ ਬਣਾਏ ਹੋਏ ਆ।
ਆ ਵਾਹ ਜੀ ਵਾਹ, ਗੁੱਡਾ ਸਾਡਾ ਜਾ ਰਿਹਾ ਜੀ। ਆ ਗਿਆ ਗੁੱਡਾ,
ਚੰਡੀਗੜ੍ਹ ਲੱਗਦਾ, ਵਾਲਿਆਂ ਨੇ ਲਾਏ ਹੋਏ ਆ।
ਫੁੱਲ ਇੰਜੋਏ। ਵਾਹ ਜੀ ਵਾਹ। ਕਿਸੇ ਬਰਾਰੀ ਨੇ ਗੁੱਡਾ ਲਾਤਾ ਜੀ ਅੰਬਰੀ। ਵਾਹ ਜੀ ਵਾਹ, ਪੂਰੀਆਂ ਰੌਣਕਾਂ ਲੱਗੀਆਂ ਜੀ ਜੀ ਬਸੰਤ ਪੰਚਮੀ ਦੀਆਂ। ਇੰਜੋਏ ਕਰ ਰਹੇ ਆ ਬੱਚਿਆਂ ਦੇ ਨਾਲ।
ਕਹਿਣੀ ਤੇ ਹਰਿਆਲੀ ਬੜੀ, ਜ਼ਿੰਦਗੀ ਉਹਦੀ ਨਿਰਾਲੀ ਏ ਬੜੀ।
ਵਾਹ ਜੀ ਵਾਹ। ਉਹਨੂੰ ਕਹਦੇ ਭਗਤ, ਕਹਦੇ ਮਾੜਾ ਜਿਹਾ ਇਸ਼ਾਰਾ ਕਰਦੇ ਉਹਨੂੰ, ਮੁੰਡੇ ਨੂੰ ਕਹਦੇ ਮਾੜਾ ਜਿਹਾ।
ਹੈ ਕਰਦੇ ਹੁਣ ਕਰਦੇ ਕਰਦੇ।
ਢਿੱਲ ਦੇ ਦੇ, ਢਿੱਲ ਦੇ ਦੇ, ਢਿੱਲ ਦੇ ਦੇ, ਢਿੱਲ ਦੇ ਦੇ ਮਾਮਾ,
ਪਿੰਡ ਮੁੜ ਕੇ ਕੀ ਹੁਣ ਕਰੇ ਨਾ
ਢਿੱਲ ਦੇ ਦੇ, ਢਿੱਲ ਦੇ ਦੇ,
ਕੋਈ ਕੋਈ ਦੀਨ ਵਾਲੀ
ਢਿੱਲ ਦੇ, ਢਿੱਲ ਦੇ ਦੇ, ਢਿੱਲ ਦੇ ਦੇ।
ਇਹ ਵੀ ਚੰਡੀਗੜ੍ਹ ਲੱਗਦਾ, ਦਿਲ ਚੰਡੀਗੜ੍ਹ ਵਾਲੀਏ ਨੀ ਲਾਏ ਹੋਏ ਆ।
ਵਾਹ ਜੀ ਵਾਹ, ਪੂਰੇ ਨਜ਼ਾਰੇ ਮੰਨ ਰਹੇ ਆ ਪੂਰੇ ਬਸੰਤ ਪੰਚਮੀ ਦੇ।
ਐਵੇਂ ਦੀ ਚੰਡੀਗੜ੍ਹ ਲੱਗਦਾ।
ਅੰਬਰਾਂ ਦੇ ਵਿੱਚ ਗੁੱਡੀਆਂ, ਪਰੀਆਂ, ਗੁੱਡੇ, ਗੁੱਡੀਆਂ, ਪਰੀਆਂ ਦੇਖ ਸਕਦੇ ਹੋ ਅਸਮਾਨ ਦੇ ਵਿੱਚ ਤਾਰਿਆਂ ਕਰ ਪਤੰਗ ਚੜੇ ਦੇ ਆ ਜੀ। ਰਾਤ ਨੂੰ ਦੇਖਦੇ ਹੋ ਤੁਸੀਂ ਤਾਰੇ ਤੇ ਦੇਖੋ ਇਸ ਵੇਲੇ ਬਸੰਤ ਦੇ ਲਵਰ ਸਾਰੇ।
ਆਈ ਆਏ ਲਓ ਪੇਚੇ।
ਦੇਖੋ ਅੰਬਰਾਂ ਦੇ ਵਿੱਚ ਪਤੰਗ ਉੱਡਦੇ ਆ, ਜਿੱਦਾਂ ਚਾਰ ਟਿਮਟਮਾਉਂਦੇ ਨੇ ਤਾਰੇ। ਵਾਹ ਜੀ ਵਾਹ, ਰੌਣਕਾਂ ਲੱਗੀਆਂ ਪਈਆਂ ਜੀ ਬਸੰਤ ਪੰਚਮੀ ਦੀਆਂ।
ਆ ਭਾਈ ਨੇ ਇੱਕ ਪਤੰਗ ਪਾੜ ਕੇ ਦੂਸਰੇ ਪਤੰਗ ਦਾ ਆਪਰੇਸ਼ਨ ਸ਼ੁਰੂ ਕਰਤਾ।
ਵਾਹ ਜੀ ਵਾਹ, ਪੂਰੇ ਨਜ਼ਾਰੇ ਵੱਜੇ ਦੇ ਆ ਜੀ। ਪਰੀਆਂ ਹੀ ਪਰੀਆਂ, ਨਜ਼ਾਰੇ ਵੱਜੇ ਪਏ ਆ, ਦੇਖ ਸਕਦੇ ਹੋ ਤੁਸੀਂ। ਵਾਹ ਜੀ ਵਾਹ, ਪੂਰੇ ਨਜ਼ਾਰੇ ਵੱਜੇ ਦੇ ਆ ਜੀ ਬਸੰਤ ਦੇ।
ਇਹ ਆਪਰੇਸ਼ਨ ਸਕਸੈਸ ਨਹੀਂ ਹੋਇਆ, ਇਹ ਪੇਚੀ ਮਰ ਗਿਆ।
ਆ ਨਜ਼ਾਰੇ।
ਇਹ ਪਤੰਗ ਉਹਦੇ ਬੱਚੇ ਦੇਖੋ, ਉਹਨੇ ਆਪਣੀ ਬਲੀ ਦੇ
ਵਾਹ ਜੀ ਵਾਹ,
ਅੰਮ੍ਰਿਤਸਰ ਮੈਂ ਫਿਰਿਆ ਜਿੱਦਣ।
ਵਾਹ ਜੀ ਵਾਹ।
ਆ ਪਤੰਗ ਹੀ ਬਹੁਤ ਆ ਮੁੰਡਿਆਂ ਕੋ।
ਆਹ ਲਓ ਜੀ, ਪਰੀ ਆ ਗਈ, ਪਰੀ, ਪਰੀ ਆ ਗਈ, ਪਰੀ। ਲਓ ਜੀ, ਪਰੀ ਆ ਗਈ ਆ ਪਰੀ।
ਆ ਬੰਦ ਕਰਿਓ ਮਾੜੇ ਗਾਣਾ।
ਉਹ ਲੱਗ ਗਿਆ ਪੇਚਾ, ਲੈ ਗਿਆ ਪੇਚਾ, ਲੱਗ ਗਿਆ। ਵਾਹ ਜੀ ਵਾਹ, ਬੱਲੇ ਪਏ ਨੇ ਯਾਰੇ ਪੂਰੇ। ਵਾਹ ਜੀ ਵਾਹ। Happy Basant Panchami all of you, love you all.
ਪੜਨਾ ਭਾਵੇਂ ਹੁਣ
ਪੱਚੀ।